ਲਓ ਜੀ, ਸਾਡੀ ਸਟਾਰਟਿੰਗ ਹੋ ਗਈ ਆ ਹੁਣ। ਅੱਜ ਅਸੀਂ ਆ ਗਏ ਸੀ ਰਾਤ bharatpur ਤੇ ਇੱਥੇ ਆ ਕੇ ਰਹੇ ਸੀ। bharatpur 'ਚ ਬਹੁਤ ਚੰਗਾ ਹੋਟਲ ਆ, ਇਹ ਨਾ ਕਿ ਰੇਨ ਫੋਰੈਸਟ ਨਾ, ਰੇਨ ਫੋਰੈਸਟ ਸੀ।
ਰੇਨ ਫੋਰੈਸਟ।
ਤਿਆਰੀ ਸਾਡੀ ਫੁੱਲ ਆ। ਕਰਨ ਰਾਜ ਓਕੇ ਰਿਪੋਰਟ।
ਓਕੇ ਜੀ, ਓਕੇ ਜੀ।
ਚੱਲੀਏ ਫਿਰ ਅਗਲੇ ਸਫ਼ਰ ਨੂੰ। ਹੁਣ ਸਭ ਤੋਂ ਪਹਿਲਾਂ ਬਰਡ ਸੈਂਚੁਰੀ ਆ bharatpur Rajasthan ਦੇ ਵਿੱਚ, ਤਾਂ ਇੱਥੇ ਪਹੁੰਚ ਚੁੱਕੇ ਆ। ਇਹਦੇ ਮੇਨ ਚੌਂਕ 'ਚ ਹੀ ਆ ਚੰਗੇ ਚੰਗੇ ਹੋਟਲ, ਇਹ ਦੂਰੇ ਪਰੇ ਤਾਂ ਫਿਰ ਉਹ ਗੱਲਬਾਤ ਬਹੁਤੀ ਹੈ ਨਹੀਂ ਗੀ। ਤੇ ਚਲੋ ਅੱਗੇ ਹੋਰ ਮਿਲਦੇ ਆ ਜਾ ਕੇ। ਸਭ ਤੋਂ ਪਹਿਲਾਂ ਤਾਂ ਕਰਨ ਪਰੌਂਠੇ ਦਾ ਪ੍ਰਬੰਧ ਕਰਾ ਵੀ ਕਿਤੋਂ, ਤੇ ਹਾਂ ਬ੍ਰੇਕਫਾਸਟ ਕਰੀਏ ਤੇ ਫਿਰ ਆਪਾਂ ਅਗਲੇ ਪਾਸੇ ਨੂੰ ਚੱਲਾਂਗੇ।
ਪਰੌਂਠੇ ਲੱਭ ਲੈਣੇ ਜੀ।
ਰਾਹ ਬਹੁਤ, ਰਾਤ ਵਾਲੇ ਵੀ ਸੋਹਣੇ ਸੀ ਬੰਦੇ, ਵਧੀਆ ਸੀ ਪ੍ਰਬੰਧ ਉਹਨਾਂ ਦਾ ਵੀ, ਸਾਫ ਸਫਾਈ ਵਾਲਾ।
ਉਹ ਰਾਤ ਵਾਲੇ ਤੋਂ ਨਾ ਖਾ ਲਈਏ।
ਹਾਂ ਦੇਖ ਲਈ, ਨਹੀਂ ਤੇ ਕੋਈ ਰਾਹ 'ਚ ਹੋਰ ਆਉਂਦਾ ਆ, ਕਿਉਂਕਿ ਆਪਾਂ 500 ਮੀਟਰ ਤੇ ਹੀ ਆ ਬਰਡ ਸੈਂਚੁਰੀ। ਤਾਂ ਉੱਥੇ ਇਸ ਲਈ
ਆਹ ਸੀਗਾ ਲੰਚ ਵੈਸ। ਚਲੋ ਕੋਈ ਨੀ, ਤਾਂ ਧਿਆਨ ਰੱਖੀ ਬ੍ਰਸ਼।
ਅਸੀਂ ਦੇਖ ਲਈ ਵੀ ਕਰਨਾ, ਅੱਖ ਦੇ ਫੋਰਨ ਨਹੀਂ ਲੰਘ ਜਾਂਦਾ।
ਹਾਂ, ਇਹ ਆਪਾਂ ਨੂੰ ਅੱਗੇ ਦੇਖ ਕੇ ਰੁਕਣਾ ਪੈਣਾ।
ਤੇ ਚਲੋ ਚੱਲੀ ਪੂਰਾ ਕੇ ਰਾਸਤਾ ਨਹੀਂ ਆ ਇਹ। ਰਾਜਸਥਾਨ ਵਾਲੇ ਨੂੰ ਤਾਂ ਡਰਾਈਵਰੀ ਆਉਂਦੀ ਆ ਠੀਕ, ਤੇ ਜਿਹੜੇ ਯੂਪੀ ਵਾਲਾ ਕੋਈ ਇਧਰੋਂ ਨੇੜੋਂ ਆ ਜਾਂਦਾ ਉਹਦਾ ਹਿਸਾਬ ਕਿਤਾਬ ਘੱਟ ਹੀ ਹੁੰਦਾ। ਇਹ ਹੈ ਜੀ bharatpur ਸ਼ਹਿਰ। bharatpur ਇਹ ਵੀ ਇੱਕ ਰਿਆਸਤ ਆ ਰਾਜਸਥਾਨ ਦੀ। ਸਾਰਸ ਬੱਸ ਸਟੈਂਡ, ਸਾਰਸ ਬਹੁਤ ਆ ਇੱਥੇ ਪੰਛੀ। ਰਾਤ ਉਹ ਹੋਟਲ 'ਚ ਰਹੇ ਸੀਗੇ ਰੇਨ ਫੋਰੈਸਟ। ਅਸੀਂ ਫਿਰ ਜਿਹੜਾ ਲੰਘ ਗਏ ਸੀ ਢਾਬਾ, ਉਸੇ ਢਾਬੇ ਤੇ ਫਿਰ ਆ ਖੜੇ ਆ।
ਇਹਦਾ ਆ ਵੀ ਢਾਬਾ,
ਆ ਵੀ ਢਾਬਾ ਬਈ, ਉਹ ਇਹ ਸਮੋਸਿਆਂ ਜਿਹੀ ਵਾਲਾ ਬਾਈ, ਸਮੋਸੇ
ਇਹ ਅੰਦਰ ਨਹੀਂ ਮੁੜਨਾ ਸੀਗਾ ਆਪਾਂ ਨੂੰ। ਇਹਦਾ ਕਚੌੜੀ ਕਚੂੜੀ, ਹਾਂ ਕਚੌੜੀ ਕਚੂੜੀ ਜੀ ਬਣਦੇ ਆ, ਆਪਣਾ ਨਹੀਂ ਹੈਗਾ ਹਿਸਾਬ ਇੰਨਾ।
ਇਹ ਆਪਣੇ ਹਿਸਾਬ ਦਾ ਇੱਥੋਂ ਲਾਏਗਾ ਗੱਡੀ? ਉਹ ਹਾਂ ਫਿਰ ਚਲੋ ਇੱਥੇ ਲਾ ਲਾ।
ਫਿਰ ਤਾਂ ਆ ਵੀ ਸਾਹਮਣੇ ਵੀ ਰੈਸਟੋਰੈਂਟ ਆ,
ਆਹ ਤੇਰਾ ਇੱਧਰ ਪਾ ਲਾ ਕੱਚੇ ਜੇ, ਬ੍ਰੇਕ ਕਰੀ ਘੁਮਾ ਘੁਮਾ ਕੇ ਚੌਂਕਾਂ ਤੋਂ ਕਿੱਧਰੋਂ ਲੈ ਕੇ ਆਵਾਂਗੇ।
ਆ ਸਾਹਮਣੇ ਵੀ ਰੈਸਟੋਰੈਂਟ ਆ।
ਹੈਂ ਆਹਾ ਇਹ ਰੂਮ ਰੈਸਟ ਬੰਦਾ ਤਾਂ ਕੋਈ ਦਿੰਦਾ ਨਹੀਂ, ਪਕਾਉਂਦੇ ਕਿਹੜਾ ਤਾਂ ਹੋਣਗੇ ਕਿ ਨਾ ਹੋਣਗੇ, ਚੱਲ ਅੱਗੇ ਦੇਖਦੇ
ਹਾਂ ਚਲੋ ਫੇਰ।
ਹਾਂ। ਐ ਨਾ ਤਾਜ਼ਾ ਉੱਥੇ ਹੀ ਬਣਨਾ ਜਿੱਥੇ ਪੂਰਾ ਕਾਉਣੀ ਜਾਣੀ ਹੈ। ਕਿਉਂਕਿ ਅਸਲ 'ਚ ਨਾ ਇੱਧਰ ਲੋਕ ਘੱਟ ਆਉਂਦੇ ਆ ਘੁੰਮਣ ਬਾਈ, ਕੋਈ ਸਮਾਂ ਪੀਰੀਅਡ ਹੁੰਦਾ ਹੁਣ ਜਿਵੇਂ ਮਾਰਚ ਆ ਗਈ। ਔਰ
ਨਹੀਂ ਬਈ, ਇਹ ਅੱਡਾ ਉਹਦੇ ਵਿੱਚ ਨਹੀਂ ਪਰਯਟਕ ਦੇ।
ਦਰਸ਼ਕੋ ਆ ਗਏ ਆ ਬਰਡ ਪਾਰਕ, ਬਰਡ ਪਾਰਕ ਇੱਥੋਂ ਦਾ। ਤਾਂ ਹੁਣ ਦੇਖਦੇ ਹਾਂ ਕੀ ਪ੍ਰੋਸੈਸ ਆ ਰੁਕਦੇ। ਲਓ ਜੀ, ਇੱਥੇ ਪਾਰਕਿੰਗ ਲਾਉਣ ਲੱਗੇ ਆ। ਪਾਰਕਿੰਗ ਫੀਸ ਹੈਗੀ ਆ 60 ਰੁਪਈਏ। bharatpur ਬਰਡ ਸੈਂਚੁਰੀ ਕਹਿੰਦੇ ਆ। ਚੱਕ ਵੀ ਪੈਸੇ ਮੜਾ ਲਈ ਪੂਰੇ। ਅੱਗੇ ਆਪਾਂ ਇੱਕ ਤਾਂ ਪੈਸੇ ਲੈਣੇ ਭੁੱਲ ਗਏ ਆ, ਉਹਨੇ ਬਕਾਇਆ ਵੀ ਲਿਖਿਆ ਸੀ ਸੋਨੀ ਬਾਲਾ ਕਿਲੇ 'ਚ।
ਅੱਛਾ, ਆਹੋ ਕਹਿੰਦਾ ਸੀ ਬਾਅਦ ਚੋਂ ਲੈ ਜਿਓ ਹਨੀ।
ਹਾਂ ਉਹ ਰਹਿ ਗਏ, ਚਲੋ ਕੋਈ ਨਹੀਂ। ਉਹ ਤੇ ਪਾਰਕਿੰਗ ਕਿਤੇ,
ਆਪਾਂ ਉੱਥੇ ਚੱਲਦੇ, ਉਧਰ ਵਿੱਚ ਨੂੰ ਨਿਕਲ ਜਾਣਾ ਸੀ,
ਹਾਂ ਆਹ ਬੱਸ ਪਾਰਕਿੰਗ ਆ, ਕਾਰਾਂ ਵਾਲਾ ਹੀ ਅੱਡਾ।
ਉਹ ਵਿੱਚ ਨੂੰ ਲੰਘ ਜਾਣਾ ਆਪਾਂ ਇੱਧਰ ਨੂੰ।
ਉਹਦੇ ਕਾਰ ਪਾਰਕਿੰਗ, ਹਾਂ ਉੱਥੋਂ ਸਿੱਧਾ ਹੋ ਜਾਂਗੇ, ਇੱਧਰ ਲਾ ਦੇ।
ਚੱਲ ਵੀ ਕਰ ਲਿਆ ਵੀ, ਪਹੁੰਚ ਗਏ ਆ ਬਰਡ ਪਾਰਕਿੰਗ 'ਚ। ਲਓ ਜੀ, ਤਿਆਰ ਆ, ਤਿਆਰ ਆ।
ਤਿਆਰ ਆ ਜੀ।
ਕੈਮਰੇ ਕੂਮਰੇ ਆ ਚੱਕ ਲਿਆ,
ਲੋਕ ਲਾ ਦੋ।
ਲੋਕ ਲਾ ਦਿਓ। ਆਓ ਚਲੋ ਦੇਖਦੇ ਆ ਕੀ ਆ ਮਾਹੌਲ। ਇੱਕ ਬੰਦੇ ਦੀ 155 ਰੁਪਏ ਟਿਕਟ ਆ, ਈ ਰਿਕਸ਼ੇ ਦੀ 800 ਆ 2 ਘੰਟੇ ਲਈ, ਤੇ ਗਾਈਡ ਵੀ ਅਸੀਂ ਲੈ ਲਿਆ 800 ਦੇ ਵਿੱਚ, 1600 ਤੇ 2000 ਚ ਪੈਣਾ ਵਾ ਇਹ। ਤੇ ਆ ਸਾਰੇ ਰੇਟ ਲਿਖੇ ਹੋਏ ਆ। ਇੰਡੀਅਨਸ ਦੇ ਲਈ 155, ਨਾਨ ਇੰਡੀਅਨਸ ਲਈ 959। ਤੇ ਇਹ ਆ, ਤੇ ਜਾਨਵਰ ਕਾਫੀ ਨੇ। यार क्या खासियत उसकी?
उसको बोलते हैं मार्स हैरियर। ये माइग्रेट करके आता है।
हाँ।
और टाटा का हैरियर और है एक फाइटर जेट, इसी के नाम से है हैरियर।
ओ हैरियर, उसको इसके नाम से उन्होंने गाड़ी का नाम भी रखा है।
हाँ, गाड़ी का रखा है। फाइटर जेट जो लड़ाकू विमान होते हैं ना, उसका नाम भी इसी के नाम से है, क्योंकि ये उड़ने में और अटैक करने में बहुत तेज होता है।
बिल्कुल, बहुत बड़ी बात। बिल्कुल सही है, सही बात है। बिल्कुल टॉप पर बैठा है इस वक्त ना।
हाँ जी, हाँ जी।
वाह जी वाह, क्या बात है।
ਭਾਈ ਇੱਥੋਂ ਆ ਕੇ ਦੇਖਣਾ ਵਧੀਆ ਦਿਖ ਰਿਹਾ।
ये पहली लकड़ी पर उसको देखना।
ਲਓ ਜੀ, ਬਰਡ ਸੈਂਚੁਰੀ ਦੇਖਣ ਤੋਂ ਬਾਅਦ ਬਹੁਤ ਖੂਬਸੂਰਤ ਸੀ। ਤਾਂ ਹੁਣ ਚੱਲੇ ਅਸੀਂ ਭਰਤਗੜ੍ਹ ਦੇ ਲੋਹਾਗੜ੍ਹ ਕਿਲ੍ਹਾ ਦੇ ਵਿੱਚ, ਉਸ ਕਿਲ੍ਹੇ ਵੱਲ ਨੂੰ ਚੱਲ ਪਏ ਹੁਣ ਆਪਾਂ। ਇਹ ਜਾਟਾਂ ਦਾ ਕਿਲ੍ਹਾ ਸੀਗਾ ਇਹ, ਤੇ ਕਾਫੀ ਸੋਹਣਾ ਸ਼ਹਿਰ ਆ, ਠੀਕ ਆ, ਵਧੀਆ। ਅਲਵਰ ਨਾਲੋਂ ਵਧੀਆ ਸ਼ਹਿਰ ਆ bharatpur। ਇਹ ਦੋਏ ਦੇ ਨੇੜੇ ਆਗਰਾ ਵੀ ਪੈ ਜਾਂਦਾ ਵਾ, ਇਹ ਦੋਹਾਂ ਯੂਪੀ ਵੀ ਚੱਲ ਪੈਂਦਾ ਨਾਲ ਕਹਿ ਸਕਦੇ ਆ। ਮਥੁਰਾ ਵੀ ਇੱਥੋਂ ਨੇੜੇ ਪੈ ਜਾਂਦਾ। ਸਾਦੇ ਜਿਹੇ ਲੋਕ ਆ। ਚਲੋ ਜੀ, ਆ ਆ ਗਿਆ bharatpur ਦਾ ਕਿਲ੍ਹਾ। ਤੇ ਇਸ ਕਿਲ੍ਹੇ ਨੂੰ ਜਿਹੜੇ ਗੇਟ ਲੱਗੇ ਆ ਨਾ, ਇਹ ਅਲਾਉਦੀਨ ਖਿਲਜੀ ਚਿਤੌੜਗੜ੍ਹ ਚੋਂ ਲਾਹ ਕੇ ਲੈ ਕੇ ਆਇਆ ਸੀ, ਤੇ ਇਹ ਫਿਰ ਇੱਥੋਂ ਦੇ ਜੱਟ ਨੇ ਲਾਹ ਕੇ ਇਹ ਦਿੱਲੀਓਂ ਲੁੱਟ ਲਿਆਂਦੇ ਸੀ। ਤਾਂ ਕਹਿ ਸਕਦੇ ਹਾਂ ਕਿ ਅਲਾਉਦੀਨ ਖਿਲਜੀ ਲੈ ਕੇ ਆਇਆ ਸੀ ਇੱਥੇ ਦਿੱਲੀ, ਤੇ ਦਿੱਲੀ ਤੋਂ ਫਿਰ ਇਹ ਬੰਦੇ ਲੁੱਟ ਲਿਆਏ ਸੀਗੇ। ਆ ਭਰਤਗੜ੍ਹ ਦਾ ਕਿਲ੍ਹਾ ਵਾ, ਜਾਟਾਂ ਦਾ ਕਿਲ੍ਹਾ ਕਹਿੰਦੇ ਜਿਹਨੂੰ। ਦੇਖਿਓ ਕਿਰਾ ਪੋਸਟਰ ਪੋਸਟਰ ਬਾਹਲੇ ਦਿਸੀ ਜਾਂਦੇ ਆ। ਸੂਰਜਮਲ jaat ਇੱਥੋਂ ਦਾ ਹੀ ਹੋਇਆ ਵਾ। ਅੱਗੇ ਜਾ ਕੇ ਆਪਾਂ ਦੇਖਦੇ ਹਾਂ। ਆ ਆ ਗਿਆ bharatpur ਦਾ ਕਿਲ੍ਹਾ, ਜਿੱਥੇ ਜਾਟਾਂ ਦਾ ਅਧਿਕਾਰ ਹੁੰਦਾ ਸੀਗਾ। ਸੂਰਜਮਲ jaat ਸੁਣਿਆ ਹੋਊਗਾ ਤੁਸੀਂ ਨਾ। ਤੇ ਇਹ ਸਾਰੀਆਂ ਇਮਾਰਤਾਂ ਉਹਨਾਂ ਦੀਆਂ ਹੀ ਆ, ਆਹ ਪੁਰਾਣੀਆਂ ਇਮਾਰਤਾਂ ਵੀ। ਤੇ ਇਹਦੀ ਫੁੱਲ ਵੀਡੀਓ ਆਪਾਂ ਅੱਡ ਬਣਾ ਕੇ YouTube channel ਤੇ ਪਾਵਾਂਗੇ। ਇਹ ਆ ਜਾਟਾਂ ਦਾ ਕਿਲ੍ਹਾ bharatpur ਚ ਲੋਹਾਗੜ੍ਹ ਦਾ ਕਿਲ੍ਹਾ। ਦੇਖਿਓ ਕਿੰਨਾ ਖੂਬਸੂਰਤ ਆ।
ਲਓ ਜੀ, bharatpur ਕਿਲ੍ਹਾ ਦੇਖਣ ਤੋਂ ਬਾਅਦ ਹੁਣ ਕੁਮੇਰ ਦੇ ਕਿਲ੍ਹੇ ਵੱਲ ਚੱਲੇ ਆ। ਕੁਮੇਰ ਦਾ ਕਿਲ੍ਹਾ ਜਿੱਥੇ jaat ਸੂਰਜਮਲ ਨੇ ਮੋਰਚਾਬੰਦੀ ਕੀਤੀ ਸੀ ਮਰਾਠਿਆਂ ਦੇ ਖਿਲਾਫ, ਤੇ ਉਸ ਕਿਲ੍ਹੇ ਵੱਲ ਚੱਲੇ ਆ ਆਪਾਂ ਹੁਣ। ਇਹ bharatpur ਤੋਂ 16 ਕਿਲੋਮੀਟਰ ਦੂਰ ਆ। ਆਹ ਦੇਖਿਓ ਕਿਰਾ ਤੇ ਚੱਲੇ, ਸੜਕਾਂ ਠੀਕ ਆ ਕੁੱਲ ਮਿਲਾ ਕੇ ਇਹਨਾਂ ਦੀਆਂ। ਇਹ ਕੁਮੇਰ ਦਾ ਕਿਲ੍ਹਾ ਵਾ, ਤੁਸੀਂ ਦੇਖ ਰਹੇ ਇਸ ਵਕਤ ਆ ਸ਼ਾਨਦਾਰ ਗੇਟ। ਇਹਦੀ ਫੁੱਲ ਵੀਡੀਓ ਆਪਾਂ ਅਲੱਗ ਤੋਂ ਵੀ ਪਾਵਾਂਗੇ। ਆ ਦੇਖਿਓ ਕਿੱਡਾ ਸੋਹਣਾ ਕਿਲ੍ਹਾ ਵਾ ਰਾਜਿਆਂ ਮਹਾਰਾਜਿਆਂ ਦਾ। ਦੇਖਿਓ ਕਿਰਾ ਇੱਥੇ ਦਰਬਾਨ ਖੜਦੇ ਸੀਗੇ। ਕੁਮੇਰ ਦਾ ਕਿਲ੍ਹਾ। ਇਹ ਤੋਂ ਬਾਅਦ 'ਚ ਹੁਣ ਆਪਾਂ ਅੱਗੇ ਡੀਂਗ ਚੱਲਾਂਗੇ। ਇਹਦੀ ਫੁੱਲ ਵੀਡੀਓ ਤੁਸੀਂ Harbhej Sidhu channel ਤੇ ਦੇਖ ਲਿਓ। ਆਹ ਡੀਗ ਦਾ ਕਿਲ੍ਹਾ ਵਾ। ਆਹ ਦੇਖੋ ਵੀ ਕਿੱਡੇ ਮਜ਼ਬੂਤ ਮਜ਼ਬੂਤ ਗੇਟ ਲੱਗੇ ਆ। ਆ ਬਾਹਰਲਾ ਪਾਸਾ ਵਾ ਕਿਲ੍ਹੇ ਦਾ, ਤੇ ਆਹ ਦੇਖੋ ਇੱਧਰਲੇ ਪਾਸੇ ਖਾਈ ਬਣਾਈ ਗਈ ਸੀ ਤਾਂ ਕਿ ਬਾਹਰੋਂ ਹਮਲਾਵਰ ਅੰਦਰਲੇ ਪਾਸੇ ਨਾ ਆ ਸਕੇ। ਤੇ ਆਹ ਫਾਇਰ ਕਰਨ ਦੇ ਲਈ ਜਗ੍ਹਾ ਦਿੱਤੀਆਂ ਹੋਈਆਂ ਸੀਗੀਆਂ। ਆਹ ਦੇਖੋ ਇੱਥੋਂ ਦੀ ਫਾਇਰ ਕੀਤੇ ਜਾਂਦੇ ਸੀ ਜੇ ਕੋਈ ਬਾਹਰੀ ਦੁਸ਼ਮਣ ਆਉਂਦਾ ਸੀ। ਇਹ ਸਾਰੇ ਖਾਨੇ ਰਫਲਾਂ ਪਾ ਕੇ ਫਾਇਰ ਕਰਨ ਲਈ ਸੀ। ਤੇ ਉਹ ਉੱਥੇ 1 ਲੱਖ ਤੋਂ ਪਈ ਆ, ਉਹ ਜਿਹੜਾ ਸਾਹਮਣੇ ਬੁਰਜ ਦਿਸ ਰਿਹਾ ਵਾ। ਇਹ ਸਾਰੀ ਵੀਡੀਓ ਆਪਾਂ ਸਾਡੇ ਚੈਨਲ ਤੇ ਪਾਵਾਂਗੇ। ਇਸ ਤੋਂ ਬਾਅਦ ਫਿਰ ਅਸੀਂ ਅਗਲਾ ਸਫ਼ਰ ਬਿਆਨਾ ਵੱਲ ਕੀਤਾ ਤੇ ਬਿਆਨਾ ਦੇ ਵਿੱਚ ਜਾ ਕੇ ਅਸੀਂ ਰਾਤ ਕੱਟੀ ਸੀ। ਤੇ ਬਿਆਨਾ ਦਾ ਵੀ ਕਿਲ੍ਹਾ ਬਹੁਤ ਖੂਬਸੂਰਤ ਆ। ਸੋ ਅਗਲੀ ਵੀਡੀਓ ਦੇ ਵਿੱਚ ਉਹਦੀ ਗੱਲਬਾਤ ਲੈ ਕੇ ਮਿਲਾਂਗੇ।